Hello, Srikal. Hello. Hello, how are you? Srikal, I'm absolutely fine. What a day! What a lazy day! Yes, it was a lazy day. All right. How's your uh, dogs? Dogs are good. James James, are you there? Can I? No, I'm. ਮੈਂ ਲੇਜੀ ਜਿਮ ਹੁਣ ਜਾਣਾ ਐ ਸਵੇਰ ਦੀ ਪਲਾਨ ਕਰ ਕਰਕੇ ਕਰ ਕਰਕੇ ਹੁਣ ਜਾਉਂਗੀ ਲਾਈਫ ਤੋਂ ਬਾਅਦ ਜਿਮ ਪਲਾਨ ਕਰ ਰਹੇ ਆ ਯਾਰ ਕੁਛ ਮੇਰੇ ਅੱਖ ਚ 6 ਵਜ ਗਈ ਸੀ 4:00 ਜਾ ਵਜਿਆ ਹੁਣ ਪਤਾ ਨਹੀਂ ਜਖਮ ਜਾਂ ਮਰਜ ਹੋ ਗਿਆ ਹੁਣ ਸਮਝ ਨਹੀਂ ਆ ਰਹੀ ਕੀ ਬੰਨਣਾ ਇਹਦਾ 4:00 ਰੱਖ ਤੇ ਵਜਿਆ ਇਹੋ ਜਿਹਾ ਕੀ ਕਰਤਾ ਤੁਸੀਂ ਟ੍ਰਿਮਰ ਦਾ ਚਾਰਜਰ ਸੀਓ ਸਪਰਿੰਗ ਜਿਹੜਾ ਸੀ ਐਂਡਰੋਇਡ ਤੋਂ ਕੱਢਣ ਲੱਗਿਆ ਉਹ ਬੁੜਕ ਕੇ ਵਜੀ ਪਿੰਨ ਜੀ ਅੱਖ ਚ 2 ਦਿਨ ਪਹਿਲਾਂ ਉਹ ਉਹ ਹੋ ਗਿਆ ਹੁਣ ਤਾਂ ਮਰਜਾ ਹੋ ਗਿਆ ਅੱਛਾ ਹੋਰ ਨਵੀਂ ਤਾਜੀ ਕੀ ਬੰਦਾ ਨਵੀਂ ਤਾਜੀ ਬਸ ਟ੍ਰਾਈਂਗ ਟੂ ਐਡਜਸਟ ਲੱਸੀ ਵਾਲੇ ਮੈਸੇਜ ਪਤਾ ਨਹੀਂ ਲੋਕੀ ਕਿਉਂ ਕਰਦੇ ਆ ਲੱਸੀ ਇਹ ਕੋਈ ਮਤਲਬ ਆਪਾਂ ਨੂੰ ਮਜ਼ਾਕ ਕਰਦੇ ਆ ਨਾ ਲੱਸੀ ਲੈਦੇ ਆ ਦਾ ਮਤਲਬ ਇਹ ਹੁੰਦਾ ਮੈਂ ਤੇ ਪੜਿਆ ਨਹੀਂ ਪਤਾ ਨਹੀਂ ਮੈਂ ਕਿਤੇ ਵੀਡੀਓ ਵੇਖੀ ਹੈ ਲੱਸੀ ਲੱਸੀ ਉਹ ਸਾਨੂੰ ਇਹ ਮਜ਼ਾਕ ਵੀ ਨਹੀਂ ਲੱਗਦਾ ਲੱਸੀ ਤਾਂ ਪੀਣ ਵਾਲੀ ਚੀਜ਼ ਆ ਸਾਰੇ ਬਣੇ ਲੱਸੀ ਦੇ ਕਿਆ ਕਰੋ ਕਿਆ ਕਰੋ ਈਜ਼ੀ ਹੋ ਜਾਓ ਜੇ ਤੁਸੀਂ ਮਜ਼ਾਕ ਕਰ ਰਹੇ ਹੋ ਉਹਨਾਂ ਦੇ ਕੋਈ ਗੱਲ ਨਹੀਂ ਇਹ ਅਸੀਂ ਨਹੀਂ ਫੀਲ ਫੁੱਲ ਕਰਦੇ ਲੱਸੀ ਲੈ ਲੱਸੀ ਦਾਸ ਕਿਹੜੀ ਗੱਲ ਹੋਗੀ ਲੱਸੀ ਦਾ ਸਾਉਥ ਵੀ ਮਿਲਦੀ ਆ ਗੋਰਿਆਂ ਕੋਲ ਵੀ ਨਾਲੇ ਮੰਗੇਓ ਲੱਸੀ ਕਦੇ ਕੋਸ਼ ਕਦੇ ਕੁਛ ਇਹ ਤਾਂ ਸਾਰੇ ਲੋਕ ਪੀਂਦੇ ਆ ਐਕਚੁਅਲੀ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ ਨਾ ਉਹਤੇ ਧਿਆਨ ਹੀ ਨਾ ਦੇਆ ਕਰੋ ਦੇ ਆਰ ਦਾ ਮੋਸਟ ਮੈਂ ਵੀ ਹਾਂ ਜੀ ਮਤਲਬ ਮੈਨੂੰ ਤਾਂ ਪਤਾ ਨਹੀਂ ਵੀ ਲੱਸੀ ਲਿਖਦੇ ਕਿਉਂ ਆ ਨਾ ਹੁਣ ਇੱਥੇ ਕੋਈ ਲੱਸੀ ਸਾਡੇ ਜੱਗ ਪਿਆ ਕੋਈ ਲੱਸੀ ਦਾ ਕੁਛ ਲੈਣਾ ਨਹੀਂ ਦੇਣਾ ਨਹੀਂ ਇਹ ਪਤਾ ਨਹੀਂ ਕਿਉਂ ਕਹਿ ਰਹੇ ਨੇ ਮਾਈਟ ਬੀ ਜੇ ਮਜ਼ਾਕ ਕਰਦੇ ਹੂੰ ਤੇ ਵੀ ਡੋਨਟ ਕੇਅਰ ਪਤਾ ਉਹ ਗੱਲ ਆ ਪਰ ਮੈਨੂੰ ਪਤਾ ਨਹੀਂ ਪਤਾ ਨਹੀਂ ਕਿਉਂ ਲਿਖਦੇ ਪਿਛਲੀ ਵਾਰ ਜਿਹੜੀ ਲੜਾਈ ਹੋਈ ਉਹਦੋਂ ਵੀ ਲੱਸੀ ਲੱਸੀ ਮੈਂ ਕਿਹਾ ਨਾ ਕੋਈ ਮੈਂ ਲੱਸੀ ਪੀ ਰਿਆ ਨਾ ਸੋਨਮ ਪੀ ਰਹੀਏ ਕਿਉਂ ਲਿਖੀ ਜਾਂਦੇ ਆ ਇਹ ਆਈ ਡੋਨਟ نو ਬੈਟਸ ਕੋਈ ਐਸੀ ਗੱਲ ਨਹੀਂ ਦੈਟਸ ਫਾਈਨ ਇਟਸ ਓਕੇ ਨਹੀਂ ਨਹੀਂ ਇਟਸ ਓਕੇ ਕੋਈ ਗੱਲ ਨਹੀਂ ਨਹੀਂ ਮੈਂ ਤਾਂ ਵੈਸੇ ਪੁੱਛਦਾ ਮੈਂ ਕਿ ਤੇ ਉਹਨਾਂ ਨੂੰ ਪੁੱਛ ਲੈਣਾ ਜਿਹੜੇ ਲਿਖਦੇ ਆ ਕਿ ਕੋਈ ਗੱਲ ਇਹਦਾ ਮਤਲਬ ਕੀ ਹੁੰਦਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਕੀ ਦਿਖਾ ਰਹੇ ਆ ਅੱਛਾ ਰਾਤੀ ਫਿਲਮ ਵੇਖੀ ਬਹੁਤ ਸੋਹਣੀ ਫਿਲਮ ਆ ਅੱਛਾ ਦੂਜੇ ਪਾਸੇ ਮੈਸੇਜ ਪੜ ਰਹੇ ਆ ਕੀ ਭਾਜੀ ਦਰ ਗਮਲਪ੍ਰੀਤ ਸਿੰਘ ਅਫੀਸ਼ਰ ਥੈਂਕ ਯੂ ਭਾਜੀ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਬਹੁਤ ਬਹੁਤ ਪਿਆਰ ਜਿੰਦਾਬਾਦ ਤੇ ਮੈਂ ਪਤਾ ਨਹੀਂ ਕੀ ਅੱਖ ਲੱਗਾ ਸੀ ਹੋਰ ਸਾਰਿਆਂ ਦਾ ਥੈਂਕ ਯੂ ਸਾਡੀ ਫਿਲਮ ਰਿਲੀਜ਼ ਹੋ ਗਈ ਆ ਤੇ ਸਾਰਿਆਂ ਨੇ ਤੁਸੀਂ ਜਿੰਨਿਆਂ ਨੇ ਵੀ ਵੇਖੀ ਆ ਜਾ ਕੇ ਇਟ ਇਜ਼ ਰਿਲੀਜ਼ਡ ਇਨ ਮਿਡਲ ਈਸ ਯਸ ਸਰ ਮਿਡਲ ਈਸ ਦੇ ਵਿੱਚ ਵੀ ਰਿਲੀਜ਼ ਹੋਈ ਆ ਤੇ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਜਾਇਓ ਜਿੰਨਾਂ ਜਿੰਨਾਂ ਨੂੰ ਵੀ ਲੈਂਗੁਏਜ ਸਮਝ ਆਉਂਦੀਆਂ ਨੇ ਤੇ ਉਹ ਆਪਣਾ ਜਾ ਕੇ ਫਿਲਮ ਵੇਖਿਓ ਤੇ ਥੈਂਕ ਯੂ ਤੋ ਮੈਂ ਬਸ ਤਾਂ ਤੁਸੀਂ ਉਹ ਬੇਨਤੀ ਕਰਨ ਲਈ ਦੁਬਾਰਾ ਹਾਜ਼ਰ ਹੋਏ ਹਾਂ ਹੈ ਹਾਂ ਨਹੀਂ ਤੇ ਪ੍ਰੋਡਿਊਸਰ ਸਾਹਿਬ ਦਾ ਸਪੈਸ਼ਲ ਮੈਂਸ਼ਨ ਸੀ ਕਿ ਲਾਈਵ ਜਦੋਂ ਜਾਓਗੇ ਤਾਂ ਖਾਸ ਤੌਰ ਤੇ ਮੈਂਸ਼ਨ ਕਰਿਓ ਕਿ ਲੋਕੀ ਜਿਹੜੇ ਗਰਮੀ 'ਚ ਜਾ ਕੇ ਫਿਲਮ ਦੇਖ ਰਹੇ ਆ ਨਾ ਆਪਣੇ ਘਰੋਂ ਨਿਕਲ ਤਾਂ ਬਹੁਤ ਥੱਕ ਗਿਆ ਭਾਈ ਹੈ ਕੀ ਦਾ ਸੌਣ ਲੱਗੇ ਕੀੜੇ ਘੱਟੇ ਗਰਮੀ ਨੇ ਨੇ ਸੱਚੀ ਸੱਚੀ ਮਤਲਬ ਐ ਕਿ ਗਰਮੀ ਨੇ ਬਹੁਤ ਬੁਰਾ ਹਾਲ ਕਰਿਆ ਫਿਰ ਵੀ ਤੁਸੀਂ ਇੰਨੀ ਫਿਲਮ ਦੇਖਣ ਜਾ ਰਹੇ ਹੋ ਮਤਲਬ ਜਾ ਰਹੇ ਹੋ ਸਾਰੇ ਪਹਿਲੇ ਨੰਬਰ ਤੇ ਆਉਂਦੀਆਂ ਸੇਤਾਂ ਦਾ ਧਿਆਨ ਰੱਖੋ ਕੋਈ ਨਹੀਂ ਫਿਲਮ ਵੀ ਵੇਖ ਆਇਓ ਜਰੂਰ ਤੁਹਾਨੂੰ ਠੀਕ ਲੱਗਿਆ ਮਾਹੌਲ ਜਾ ਪਰ ਜੈਨੂਲੀ ਆਪਣੀ ਸੇਤਾਂ ਦਾ ਧਿਆਨ ਰੱਖਿਓ ਬਹੁਤ ਜ਼ਿਆਦਾ ਬੁਰਾ ਹਾਲ ਹੈ ਬਾਹਰ ਗਰਮੀ ਜਣ ਦੀ 47-48 ਡਿਗਰੀ ਚੱਲ ਰਿਹਾ ਹੈ ਮੇਰਾ ਇੱਕ ਦੋਸਤ ਹੈ ਮਤਲਬ ਚਾਚਾ ਜਿਹੜਾ ਮੁੰਡਾ ਆਪਣੇ ਨਾਲ ਹੁੰਦਾ ਉਹਦਾ ਇੱਕ ਦੋਸਤ ਸੀ ਤੇ ਉਹ ਡਾਕਟਰ ਹੈ ਮਤਲਬ ਉਹ ਕਹਿੰਦਾ ਵੀ ਦੁਨੀਆ 'ਚ ਪਹਿਲੀ ਵਾਰੀ ਕਹਿੰਦਾ ਪੂਰੀ ਲਾਈਫ ਦੇ ਵਿੱਚ ਕੇਸ ਆ ਰਹੇ ਆ ਲੋ ਕੁਆਟਰੈਂਟ ਇਹ ਹੈ ਜਿਹੜਾ ਅਸੀਂ ਡਾਈਟੀਸ਼ਨ ਵੀ ਆ ਨਾ ਤੇ ਜਿਹੜਾ ਵਾਟਰ ਇਨਟੇਕ ਆ ਤੁਸੀਂ ਆਪਣਾ ਜਿਆਦਾ ਤੋਂ ਜਿਆਦਾ ਰੱਖੋ ਗਾਇਸ ਤੇ ਮਿਹਨਤ ਲਾਓ ਤੁਸੀਂ ਦੱਬ ਕੇ ਤੇ ਚਪਾਲ ਚਾਹੂਗੀ ਮਾਈਟ ਵੀ ਸ਼ਾਇਦ ਆ ਜੀ ਜੀ ਚਪਾਲ ਲੈ ਆਪਣੇ ਭਰਾਈ ਨੇ ਜੇ ਹੋਰ ਕੀਤੇ ਨਾ ਗਈ ਚਪਾਲ ਤੇ ਤਾਂ ਫਿਰ ਆਊਗੀ ਹੋਈ ਦੇਖਿਓ ਤੁਸੀਂ ਜਾ ਕੇ ਸਾਰੇ ਤੇ ਕੁਲਵਿੰਦਰ ਭਾਈ ਜੀ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਆਈ ਹੈ ਬਹੁਤ ਵਧੀਆ ਆਤਮੂਵੀ ਬਹੁਤ ਵਧੀਆ ਤੇ ਥੈਂਕ ਯੂ ਸੋ ਮੱਚ ਬਹੁਤ ਬਹੁਤ ਪਿਆਰ ਐਂਡਿੰਗ ਅੱਛੀ ਲਗੀ ਮੂਵੀ ਕੀ हां जी ਭਾਜੀ ਥੈਂਕ ਯੂ ਤੇ ਅਜੀ ਭਾਜੀ ਥੈਂਕ ਯੂ ਯਾਰ ਅਜੀ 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 ਸਾਹਿਬ ਵੀ ਨਾਲ ਸਾਡੇ ਲਾਈਵ ਨੇ ਬਹੁਤ ਬਹੁਤ ਪਿਆਰ ਥੈਂਕ ਯੂ so much ਤੇ ਬਾਕੀ ਸੁਨਮ ਜੀ ਬੋਲੋ ਕੁਝ ਮੇਰੀ ਤੇ ਭੁਗਾਈ ਚਲੋ ਸੁਨਨੀ ਜੀ ਇਹਨਾਂ ਨੇ ਸੁਣੀ ਤੁਸੀਂ ਬੋਲੋ ਬਸ ਬਾਕੀ ਸਭ ਬਹੁਤ ਵਧੀਆ ਇਨੇ ਟਾਈਮ ਬਾਅਦ ਘਰ ਚ ਟਾਈਮ ਸਪੈਂਡ ਕਰ ਰਹੀ ਆ ਤੇ ਮਜ਼ਾ ਆ ਰਿਹਾ ਵਧੀਆ ਲੱਗ ਰਿਹਾ ਬੰਬੇ ਚ ਤਾਂ ਮੀਂਹ ਪੈ ਰਿਹਾ ਕਾਫੀ ਤੇ ਮਜ਼ਾ ਮੈਂ ਲੈ ਹਰੀਆਂ ਬਾਰਿਸ਼ ਦਾ ਜੀ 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 ਅੱਛਾ ਬੰਬੇ ਨੂੰ ਨਹੀਂ ਵੀ ਸ਼ੁਰੂ ਹੋ ਗਿਆ ਨਾ ਅੱਜ ਹਾਂ ਵੈਰੀ ਗੁੱਡ ਬੰਬੇ ਆਲਰਾਇਟ ਨਹੀਂ ਆ ਗਈ ਨਹੀਂ ਓਏ ਟਿਪੀਆ ਜੀ ਸਾਡੇ ਨਾਰਥ ਦੇ ਵਿੱਚ ਵਾਵਾ ਇੱਥੇ ਦਾ ਮਤਲਬ ਦਿੱਲੀ ਵੀ ਇੱਥੇ ਵੀ ਹਰਿਆਣੇ ਵਿੱਚ ਵੀ ਸਾਰੇ ਪਾਸੇ ਇਸ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਉਹਦਾ ਕਹਣਾ ਸੀਤ ਲਹਿਰ ਚੱਲ ਰਹੀ ਹੈ ਸੀਤ ਲਹਿਰ ਯਾ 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 ਪਤਾ ਕੱਫ ਤੋਂ ਕਿੱਥੇ ਜਾਏ ਜੀ ਜੀ ਲੋ ਜੀ ਕਹਿ ਰਹੇ ਨੇ ਯੂ ਲੁਕਿੰਗ ਕਿਊਟ ਵਿਦਾਊਟ ਮੇਕਅਪ ਇੱਕ ਕਈ ਕਿਊਟ ਕਹਿ ਦਿੰਦਾ ਕਈ ਕਹਿੰਦੇ ਲੈ ਮੇਕਅਪ ਨਹੀਂ ਲਾਇਆ ਨਹੀਂ ਇਹ ਠੀਕ ਆ ਤੇ ਵੀਰ ਪੁੱਛ ਰਿਹਾ ਮੈਂ ਕਿਥੇ ਰਹੇ ਮੈਂ ਵੀਰੇ ਪੰਜਾਬ ਹੀ ਰਹਨਾ ਸੋਨਮ ਜੀ ਮੁੰਬਈ ਰਹਿੰਦੇ ਆਹੀਂ ਪੰਜਾਬ ਹੀ ਰਹਿੰਦੇ ਆ ਬਾਬਾ ਜਰ ਤੋਂ ਖੁੱਲਰ ਖੁੱਲਰ ਦਾ ਮੈਸੇਜ ਆਏ ਮੇਰੇ ਭਰਾ ਦਾ ਮੂਵੀ ਵਾਸ கிரேਟ ਥੈਂਕ ਯੂ ਸੋ ਮੱਚ ਗਾਇਜ਼ ਕੋ ਗਾਣੇ ਦੀ ਯਾਰ ਆ ਇੱਕ ਬਹੁਤ ਹੀ ਔਖਾ ਹੈ ਇਹ ਹੁਣ ਮੈਂ ਤੈਨੂੰ ਕੀ ਆਖਾਂ ਸੌਣ ਲੱਗੇ ਚਾ ਛੱਡ ਪਰੇ ਦੇਖ ਕਦ ਤੱਕ ਨਹੀਂ ਇਹ ਇੱਕ ਕਲਿੱਕ ਕਰੀ ਜਾਂਦਾ ਕਰੀ ਜਾਂਦਾ ਅੰਦਰ ਮੈਂ ਕੀ ਆਖਾਂ ਕੋਈ ਨਾ ਮੇਰਾ ਨਾਮ ਹੀ ਕਰੀ ਹੋਲ ਮੈਸੇਜ ਕਰ ਮੈਂ ਨਾਮ ਚੇਤੇ ਰੱਖ ਕੇ ਤੈਨੂੰ ਪਰਸਨਲ ਮੈਸੇਜ ਕਰਦਾ ਇੱਕ ਮੇਰੇ ਯਾਰ ਨੂੰ ਤੇ ਹੋਰ ਬਾਕੀ ਸੁੱਖ ਸਾਦਾ ਪਰਵਾਹ ਠੀਕ ਇਧਰ ਸਾਰਾ ਰੋਟੀ ਪਾਣੀ ਖਾ ਲਈ ਬਸ ਰੋਟੀ ਖਾ ਲਈ ਆਂਬ ਵੀ ਖਾ ਲਏ ਹਾਂ ਯਾਰ ਤੁਹਾਡੇ ਦੇ ਮਤਲਬ ਬੰਬੇ ਦੇ ਤਾਂ ਆਂਬ ਵੀ ਬਹੁਤ ਮਸ਼ਹੂਰ ਆ ਸੀਰੀਅਸਲੀ ਗਾਈਜ਼ ਇੱਕ ਬੰਬੇ ਦੇ ਪਤਾ ਨਹੀਂ ਕਿਹੜੇ ਅਲਫਾਂਸੋ ਕਿਹੜੇ ਹੁੰਦੇ ਆ ਸੋਨ ਅਲਫਾਂਸੋ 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 ਅਫਨਸੋ ਯੈਸ ਉਹ ਆਪਣੇ ਇੱਥੇ ਨਾਰਥ ਚ ਘੱਟ ਮਿਲਦੇ ਆ ਜੇ ਆਪਾਂ ਆਰਡਰ ਕਰੀਏ ਤੇ ਮਿਲ ਜਾਂਦੇ ਆ ਬਾਕੀ ਇੱਥੇ ਮੁੰਬਈ ਸਾਊਥ ਦੇ ਵਿੱਚ ਬਹੁਤ ਜ਼ਿਆਦੇ ਘੈਂਟ ਅੰਬਾ ਗਾਈਜ਼ ਆਪਣੇ ਇੰਡੀਆ ਦੇ ਬਹੁਤ ਜ਼ਿਆਦੇ ਵਧੀਆ ਪਾਕਿਸਤਾਨ ਚ ਵੀ ਮੈਂ ਸੁਣਿਆ ਉਧਰ ਵੀ ਬੜੇ ਵਧੀਆ ਨਸਲਾਂ ਮਿਲਦੀਆਂ ਅੰਬਾਂ ਦੀਆਂ ਪਰ ਆਪਣੇ ਇੱਥੇ ਮੁੰਬਈ ਵੀ ਬਹੁਤ ਵਧੀਆ ਵਾ ਹਾਂ ਆਈ ਥਿੰਕ ਵਧੀਆ ਸੁਪੀਰੀਅਰ ਕੁਆਲਿਟੀ ਇਸ ਯਸ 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 ਉਹ ਵੇਖਣ ਨੂੰ ਬੜੇ ਘੈਂਟ ਆ ਗਾਈ ਤੁਸੀਂ ਯੂਟਿਊਬ ਤੇ ਸਰਚ ਸਰਚ ਕਰੋਗੇ ਨਾ ਯੂਟਿਊਬ ਕੰਨਾ ਗੂਗਲ ਤੇ ਕਿਤੇ ਵੀ ਸਰਚ ਕਰੋਗੇ ਐਲਫੈਂਜ਼ੋ ਅੰਬ ਤੇ ਉਹ ਵੇਖਿਆ ਤੁਸੀਂ ਬਹੁਤ ਨੇਰੀਆ ਤੁਸੀਂ ਬੰਬੇ ਤੋਂ ਆਰਡਰ ਕਰ ਲਓ ਮਾਈਟ ਬੀ ਸ਼ਾਇਦ ਆਨਲਾਈਨ ਵੀ ਮਿਲਦੀ ਹੋਣ ਕਿਤੇ ਨ ਕਿਤੇ ਆਉਂਦੀ ਹੋਣਗੇ ਤਾਂ ਸਾਰੀਆਂ ਛੇ ਆਨਲਾਈਨ ਮਿਲਣਾਂ ਪਈਆਂ ਵਾ ਹਮਮ ਕਿਹਾ ਤੇਰਾ ਨੰਬਰ ਬੋਲੀ ਟ੍ਰੂ ਕਾਦਰ ਤੇ ਚੈੱਕ ਕਰਨਾ ਪਾਕਿਸਤਾਨ 'ਚ ਵੀ ਆ ਜਾਣੀ ਹੈ ਫਿਲਮ ਪਾਕਿਸਤਾਨ 'ਚ ਮੇਬੀ ਸ਼ਾਇਦ ਕੋਈ ਕਿਉਂਕਿ ਪਾਕਿਸਤਾਨ ਦੇ ਵਿੱਚ ਤਿੰਨ ਚਾਰ ਜਗ੍ਹਾ ਤੋਂ ਪਰਮਿਸ਼ਨਸ ਲੈਣੀ ਪੈਂਦੀ ਹੈ ਮਤਲਬ ਕੋਰਟ ਤੋਂ ਵੀ ਆਰਮੀ ਤੋਂ ਵੀ ਗਵਰਨਮੈਂਟ ਤੋਂ ਵੀ ਸਾਰੀਆਂ ਚੀਜ਼ਾਂ ਤੋਂ ਉਹ ਫਿਰ ਉਹ ਮਤਲਬ ਹੌਲੀ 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 ਪ੍ਰੋਸੈਸ ਹੋ ਜਾਣਾ ਵਾ ਵੀ ਵਿਲੈਟ ਯੂ ਨੋ ਯਸ ਓਕੇ ਉਥੇ ਥੋੜਾ ਪ੍ਰੋਸੈਸ ਲੰਬਾ ਵਾ ਤੇ ਬਟ ਹੋ ਜਾਣਾ ਆਲਮੋਸਟ ਆਲਮੋਸਟ ਨੇੜੇ ਲੱਗ ਗਿਆ ਵਾ ਕੰਮ ਰਿਲੀਜ਼ ਹੋ ਜਾਊਗਾ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਅਸੀ ਆਇਆ ਤੇ ਬਾਕੀ ਸਾਰੇ ਵੀਰਾਂ ਨੂੰ ਬਹੁਤ ਬਹੁਤ ਪਿਆਰ ਸੁਨਮ ਜੀ ਕਰੋ ਬੇਨਤੀ ਕੋਈ ਅਪਲਾਈ ਫਤਿਹ ਫਿਰ ਬਸ ਬੇਨਤੀ ਇਹੀ ਆ ਕਿ ਪਹਿਲਾਂ ਤੇ ਜਿਨ੍ਹਾਂ ਨੇ ਦੇਖ ਲਿਆ ਥੈਂਕ ਯੂ ਸੋ ਮੱਚ ਤੇ ਜਿਨ੍ਹਾਂ ਨੇ ਨਹੀਂ ਦੇਖੀ ਵਾਟ ਆਰ ਯੂ ਗਾਇਜ਼ ਵੇਟਿੰਗ ਫॉर ਜਾਓ ਤੇ ਫਿਲਮ ਦੇਖੋ ਗਰਮੀ ਹੈ ਆਈ نو ਬਟ ਤੁਸੀਂ ਉੱਥੇ ਜਾ ਕੇ ਏਸੀ ਚ ਇੰਜੋਏ ਕਰਿਓ ਫਿਲਮ 2 ਟਾਈ ਘੰਟੇ ਤੁਹਾਨੂੰ ਮਜ਼ਾ ਆਉ ਹਾਂ ਖੇਡ ਬੱਤੇ ਪੀਓ ਕਿ ਬਾਹਰ ਤੁਸੀਂ ਤੋਂ ਜੇ ਨਹੀਂ ਦੇਖੀ ਤਾਂ ਪਲੀਜ਼ ਓਕੇ ਅੱਛਾ 21 ਜੂਨ ਨੂੰ ਪਾਕਿਸਤਾਨ ਰਿਲੀਜ਼ ਹੋ ਰਹੀ ਆ ਫਿਲਮ ਆਪਣੀ ਜੀ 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 ਤੋਂ ਉਹ ਉਹ ਕਦੋਂ ਹੋਇਆ ਪਰਸੋ ਅੱਜ ਕੀ ਤਰੀਕ ਹੈ ਫਰਸਟ ਹਾਂਜੀ ਅੱਜ 19 ਥਾ ਕੱਲ 20 ਹੈ ਪਰਸੋ ਨੂੰ ਲੱਗ ਜਾਣੀ ਆ ਆ ਗਿਆ ਗਾਇਜ਼ ਮੈਸੇਜ ਆ ਗਿਆ ਵਾ ਵਾਈਟਲ ਵੱਲੋਂ ਕਨਫਰਮ ਹੋ ਗਿਆ ਆਪਣੇ ਵੱਲੋਂ ਤੇ ਆਪਣਾ 21 ਨੂੰ ਪਰਸੋ ਨੂੰ ਰਿਲੀਜ਼ ਹੋਣੀ ਪਾਕਿਸਤਾਨ ਦੇ ਵਿੱਚ ਵੀ ਥੈਂਕ ਯੂ ਕੀ ਬੱਤਾਂ ਕੀ ਸਿਆਣਾ ਕੀ ਗੁੜਗਾਵਾ ਕੀ ਲਧਿਆਣਾ ਕੀ ਪੰਜਾਬ ਕੀ ਹਰਿਆਣਾ ਗਲਤਾਂ ਇੱਕ ਹੈ ਇੱਕ ਹੈ ਇੱਕ ਹੈ ਗਲਤਾਂ ਇੱਕ ਹੈ ਮੈਸੇਜ ਆਇਆ ਸੀ ਥੈਂਕ ਯੂ ਹਮਮ ਸੋ ਜਿਹੜੇ ਵੀ ਸੋਨਰੇਆ ਐਨੀ ਦੇ ਜਿਹੜੇ ਵੀ ਫੈਨਸ ਆ ਪਾਕਿਸਤਾਨ ਤੋਂ ਉਹਨਾਂ ਲਈ ਗੁੱਡ ਨਿਊਜ਼ 21 ਜੂਨ ਨੂੰ ਰਿਲੀਜ਼ ਹੋ ਰਹੀ ਆ ਸਾਡੀ ਫਿਲਮ ਉੱਥੇ ਸੋ ਆ ਵਾਚ ਆਊਟ ਫॉर दैट ਆਈ ਥਿੰਕ ਐਡਵਾਂਸ ਵੀ ਖੁੱਲ ਜੂਗੀ ਮਿਲਦਾ ਕੱਲ ਕੱਲ ਫਿਰ ਹੈਨਾ ਕੱਲ ਜਾਂ ਪਰਸੋਂ ਉੱਥੇ ਸੋ ਤੁਸੀਂ ਜਦੋਂ ਇਸਾ ਦਿਓ ਤਾਂ ਜਾ ਕੇ ਫਿਲਮ ਇੰਜੋਏ ਕਰ ਸਕਦੇ ਜੀ ਗਾਇਜ਼ ਤੇ ਬਾਕੀ ਵੀ ਸਾਰਿਆਂ ਨੂੰ ਬੇਨਤੀ ਆ ਤੁਸੀਂ ਚੜ੍ਹਦੀ ਕਲਾ ਚ ਰਹੋ ਖੁਸ਼ ਰਹੋ ਆਬਾਦ ਰਹੋ ਅਸਾ ਧਰਮ ਦੇ ਨਾਂ ਤੇ ਥੋੜਾ ਜਿਹਾ ਨਾਓ ਕਰਿਆ ਕਰੋ ਉਧਰ ਲਿਓ ਬੋਲੀ ਜਾਂਦੇ ਉਧਰ ਲਿਓ ਬੋਲੀ ਜਾਂਦੇ ਪਲੀਜ਼ ਬੀ ਪੋਜ਼ਿਟਿਵ ਗਾਇਸ ਤੇ ਚੜ੍ਹਦੀ ਕਲਾ ਚ ਰਹੋ 네ਗੇਟਿਵ ਕਮੈਂਟ ਨਾ ਕਰੋ ਖਾਸ ਤੌਰ ਤੇ ਜਦੋਂ ਕੋਈ ਨਾਲ ਲਾਈਵ ਹੁੰਦਾ ਉਦੋਂ ਪਰਹੇਜ਼ ਕਰਿਆ ਕਰੋ ਤੇ ਜਦੋਂ ਕੱਲਾ ਹੁੰਨਾ ਉਦੋਂ ਕਰ ਲਿਆ ਕਰੋ ਜੋ ਕਰਨਾ ਹੁੰਦਾ ਉਦੋਂ ਦੇਖ ਲਾਂ ਸੋ ਓਕੇ ਤੇ ਚੜ੍ਹਦੀ ਕਲਾ ਚ ਰਹੋ ਜ਼ਿੰਦਾਬਾਦ ਰਹੋ ਓਕੇ ਸੋਨਮ ਜੀ ਬਹੁਤ ਬਹੁਤ ਪਿਆਰ ਜ਼ਿੰਦਾਬਾਦ ਥੈਂਕ ਯੂ ਸੋ ਮੱਚ ਓਕੇ ਸੀ ਯੂ ਬਾਈ ਮਿਹਰਬਾਨੀ ਬਹੁਤ ਬਹੁਤ ਪਿਆਰ ਥੈਂਕ ਯੂ